ਵਾਹਿਗੁਰੂ ਦੀ ਕਿਰਪਾ ਦੇ ਨਾਲ ਦਿਨ ਦੀ ਹੋ ਗਈ ਸ਼ੁਰੂਆਤ ਅੱਜ। ਤੇ ਜਿੱਦਾਂ ਜਿੱਦਾਂ ਹੋਇਆ ਕੰਮ ਦੀ ਰੂਟੀਨ ਆਪਾਂ ਬਣਾਵਾਂਗੇ। ਤੇ ਕੁਛ ਬੰਦੇ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਬਾਹਰ ਖਾਦ ਪਾਉਂਦੇ ਨਾਲੇ ਕਣਕ ਭਰਨ ਡਏ ਕੁਛ ਅੱਜ। ਤੇ ਹੁਣ ਸਾਰੇ ਬੰਦੇ ਹਿਸਾਬ ਨਾਲ ਸ਼ੈੱਡ ਦੇ ਵਿੱਚ ਆ ਗਏ ਆ। ਜਿੱਦਾਂ ਜਿੱਦਾਂ ਹੋਇਆ ਆਪਣਾ ਪੁੱਤ ਸਟੈਟ ਕਰਕੇ ਪਾਈ ਸੰਗਲੀ, ਪਰਲੇ ਬੰਦੇ ਨਾ ਨੰਗੇ। ਆਪੋ ਆਪਣੇ ਟਰੈਕਟਰਾਂ ਦੀ ਸਾਫ ਸਫਾਈ ਤੇ ਜਿੱਦਾਂ ਜਿੱਦਾਂ ਵੀ ਹੋਇਆ। ਅੱਜ ਦਿਨ ਬਹੁਤ ਵਧੀਆ, ਹੁਣ ਸਾਰਾ ਪੰਜਾਬ ਹਰਿਆ ਭਰਿਆ ਹੋ ਜਾਣਾ ਇਸੇ ਤਰ੍ਹਾਂ ਹੀ। ਜਿਹੜੀਆਂ ਅਗੇਤਰੀਆਂ ਕਣਕਾਂ ਉਹਨਾਂ ਨੂੰ ਪਹਿਲਾ ਪਾਣੀ ਲੱਗ ਗਿਆ ਵਾ, ਖਾਦਾਂ ਪੈ ਗਈਆਂ, ਹੁਣ ਕੰਮ ਬਸ ਚੱਲੀ ਜਾਣਾ ਵਧੀਆ। ਤੇ ਕਈਆਂ ਸਾਡੇ ਤੇ ਚਲੋ ਅਸੀਂ ਇੱਕ ਤਜਰਬਾ ਕੀਤਾ ਸੀ ਵੀ ਜਿਹੜੀ ਆਪਣੀ ਜੌਂਦਰ ਵਾਲੀ ਸਪਰੇਅ ਜਿਹੜੀ ਸਟੰਪ ਕੀਤੀ ਉਹਦੇ ਉਹਦੇ ਨਾਲ ਜੌਂਦਰ ਬਹੁਤ ਘੱਟ ਉੱਗੀ ਆ। ਸਾਨੂੰ ਇੰਨਾ ਹੋ ਜਾਊਗਾ ਵੀ ਜਿਹੜੀ ਆ ਆਪਣੀ ਜੌਂਦਰ ਵਾਲੀ ਸਪਰੇਅ ਸ਼ਾਇਦ ਥੋੜ੍ਹੀ ਬਾਹਲੀ ਕਰਨੀ ਪਵੇ, ਥੋੜ੍ਹੀ ਬਾਹਲੀ ਨਾ ਕਰਨੀ ਪਵੇ। ਜਿੰਨਾ ਖੱਤਿਆਂ ਥੋੜ੍ਹੀ ਜਿਹੀ ਲੇਟ ਹੋਈ ਆ। ਚਾਹ ਪੀ ਕੇ ਸਿੰਦਰਪਾਲ ਛਿੰਦਾ ਲੈਂਬਰ।
ਗੱਲ ਵੀ ਸਹੀ ਹੈ ਭਰਾ ਦੀ ਕਿ ਤੇਰੇ ਕੋਲ ਹੈ ਕੀ ਦੇਣਾ, ਕੀ ਆ ਦੇਣਾ ਵੀ ਕੀ ਆ, ਜਿਹਦੀ ਲਿਆਉਣੀ ਹੈ।
ਇਹਦੇ ਮਨ ਨੂੰ ਠੋਕਰ ਲੱਗ ਗਈ ਆ।
ਕਿੱਦਾਂ?
ਮੈਂ ਬੜੀ ਮਨ ਜੇ
ਨਹੀਂ ਯਾਰ, ਜ਼ਿਆਦਾ ਬੰਦਿਆਂ ਗੱਲ ਨਹੀਂ ਕਰਨੀ।
ਕੀ ਹੋ ਗਿਆ ਵੀਰ?
ਯਾਰ ਹੁੰਦੀ ਆ। ਆਧਾਰ ਕਾਰਡ ਦੇ ਦਾਂਗੇ ਤੇ ਮਗਰ ਕੀ ਦੇਣਾ ਵਿਖਾਉਣਾ?
ਕਾਹਦਾ ਕੀ ਠੋਕਰ ਵੱਜੀ ਆ?
ਉਹ ਨਹੀਂ
ਸਾਲਿਆ ਸੁਣਦਾ ਤੇਰਾ।
ਨਹੀਂ ਹੱਸਣ ਤੇ ਗੱਲ ਰਹਿ ਗਈ ਮੈਂ ਆਧਾਰ ਕਾਰਡ
ਯਾਰ ਆਪਾਂ ਆਪਣੇ ਇਹੋ ਹੀ ਆ, ਆਪਾਂ ਇਹਨਾਂ ਚੀਜ਼ਾਂ ਸ਼ੌਂਕ ਪੂਰੇ ਕਰਨੇ ਆ।
ਆਪਣੇ ਆਪਣੇ ਨਹੀਂ ਹਾਂ ਨਾ ਗੱਲ ਕਰ।
ਆਪਾਂ ਸਾਰੇ ਕਹਿੰਦੇ ਬਾਬਾ ਉੱਤੇ ਫਲਾਣਾ ਲਾਈਟਾਂ ਲਾ ਦਈਏ, ਫਲਾਣਾ ਏਦਾਂ ਲਾਈਟਾਂ ਲਾ ਦਈਏ।
ਉਹ ਤੇ ਹੈ ਹੀ ਉਹ ਤੇ
ਆਪਾਂ ਘਰ ਕਾਹਤੋਂ ਕਹਿੰਦੇ ਬਾਬਾ ਉਹਦੇ ਲਾਈਟਾਂ ਲਾ ਗਿਆ ਨਾ, ਬੜੀਆਂ ਵਧੀਆ ਲੱਗਣ ਆਪਾਂ ਨੂੰ ਸ਼ੌਂਕ ਹੀ ਆ।
ਕੀ ਆਂਦਾ ਕੀ ਆ, ਗੱਲ ਕੀ ਹੋਈ ਪਤਾ ਲੱਗੇ।
ਉਹ ਨਹੀਂ ਪੈਸੇ ਬਾਕੀ ਜਿਹੜੇ ਕਹਿੰਦਾ ਲੈਣੇ ਅਸੀਂ।
ਅੱਛਾ।
ਕਰ ਚੁੱਕੇ ਆ, ਹੁਣ ਆਪਾਂ ਨੂੰ ਗੁਲਾਮੀ ਕਰਨ ਦੇ ਹੁਣ ਇਹ ਮਿਹਨਤ ਕਰਨ ਦੇ
ਉਹ ਸੁਖਬੀਰ ਬਾਦਲ ਵਾਲੀ ਬਣੀ ਉਹ ਗੱਲ।
ਗਲ-
ਹੁਣ ਰਾਜ ਕਰ ਚੁੱਕੇ ਆ। ਜਿਹੜੇ ਸਾਡੇ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਹੈ ਨਾ ਸਾਡੇ ਦਾਦੇ ਉਹ ਉਦੋਂ, ਚੱਲ ਮੈਂ ਕਹਿੰਦਾ ਨਹੀਂ, ਗੁੱਸਾ ਨਾ ਮੇਰੀ ਗੱਲ ਦਾ ਕਰਿ- ਕਰਿਓ, ਉਦੋਂ ਤੁਸੀਂ ਮਿਹਨਤ ਕਰਦੇ ਸੀ।
ਹਾਂ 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 ਸਹੀ ਗੱਲ ਆ।
ਉਹ ਸਾਡੇ ਬਰੋਬਰ ਵੀ ਨਹੀਂ ਉਸ ਟਾਈਮ ਹੈਗੇ, ਸਾਡੇ ਦਾਦੇ ਦੇ ਬਰੋਬਰ ਨਹੀਂ ਹੈਗੇ ਜੇ ਤਾਂ ਸਾਡੇ ਦਾਦਾ ਨੇ ਆ ਯਾਰ ਬੰਦ ਕਰਾ ਫੋਨ ਜਿਹਾ।
ਹਾਂ। ਅੱਛਾ, ਤੇ ਹੁਣ?
ਜੇ ਟਾਈਮ ਤੁਸੀਂ ਜੇ ਟਾਈਮ ਜੇ ਟਾਈਮ ਸਾਡੇ ਸਾਡੇ ਦਾਦੇ ਆਹ ਹਲਵਾਈ ਬਾਉਂਦੇ ਰਹੇ ਖੱਤਿਆਂ 'ਚ, ਤੇ ਹੁਣ ਅਸੀਂ ਗੁਲਾਮੀ ਕਰਦੇ ਰਾਤ ਨੂੰ ਦੀਦਾ ਕੀ ਤੇ ਆਈ ਕੋਈ ਜਾਲੀ।
ਹਾਂ, ਤੇ ਹੁਣ?
ਰਾਤੀ ਕਿਰਪਾਨ ਕੱਢੀ ਇਹਨੇ ਗੁਰੂਆ ਦੋ ਹਜ਼ਾਰ ਦੀ ਲਿਆ।
ਰਾਤੀ ਵਾਲਾ।
ਮੈਂ ਮਹਾ ਪਾ ਗਿਆ।
ਓਏ ਲੈਂਬਰਾ, ਇਹ ਸਮਾਂ ਵਾ ਵੀਰ, ਕੋਈ ਪਤਾ ਨਹੀਂ ਕਦੋਂ ਪਲਟਾ ਵੱਜ ਜਾਣਾ।
ਪਤਾ ਨਹੀਂ ਬਾਜੀ ਜੋ ਕਦੋਂ ਵੱਜ ਜਾਣਾ।
ਹਾਂ, ਇਹ ਗੱਲ ਦਾ ਕਿਸੇ ਨੂੰ ਗੁਮਾਨ ਨਹੀਂ ਕਰਨਾ ਚਾਹੀਦਾ। ਆਪਾਂ ਤੇ ਸਿੱਧੀ ਗੱਲ ਪਹਿਲਾਂ ਵੀ ਆਨੇ ਹੁੰਦੇ ਆ।
ਮੈਂ ਤੈਨੂੰ ਅੱਗੇ ਆਖਣਾ ਵੀ ਰਾਜ ਸਾਡਾ ਦਾਦਾ ਕੀਤਾ ਏ ਉਹ ਟਾਈਮ ਟਾਈਮ
ਮਹਾਰਾਜਾ ਰਣਜੀਤ ਸਿੰਘ ਦੇ ਦਾਦਰੇ ਗਾਂਹ ਹੁਣ ਵਿਚਾਰੇ ਕਰ ਨਹੀਂ ਦੇ ਆ।
ਉਹਦੇ ਉਹਦੇ ਜਿਹੜੇ ਅਹ, ਮਹਾਰਾਜਾ ਰਣਜੀਤ ਸਿੰਘ ਦੇ ਪ- ਅਹ, ਪੋਤਰੇ ਆ, ਉਹ ਉਹ ਟਾਈਮ ਉਹ ਕਿ- ਕਿੱਥੋਂ ਦੀ ਗੱਲ ਪਹੁੰਚੀ ਮੁੜ ਗਈ, ਹਰ ਇਤਿਹਾਸ ਸੁਣਿਆ ਮੈਂ।
ਹਾਂ, ਸੁਣਿਆ ਰਾ ਉਹਦੇ ਪੋਤਰੇ ਦਾ ਕੀ ਨਾਂ ਹੈ?
ਹਾਂ। ਓਏ ਕੀ ਉਹਦਾ ਨਾਂ ਚੇਤਾ ਖਿਆਲ ਜਾਣੇ ਮੈਨੂੰ ਚੇ- ਨਾਂ ਨੀ ਯਾਦ ਆ ਸਾਰਾ ਕੁਝ।
ਪੁਰਾਣਾ ਸੁਣਿਆ ਹੋਣਾ ਨਾ ਇਤਿਹਾਸ।
ਨਹੀਂ, ਨਵਾਂ ਹੀ ਆ ਬਸ, ਜੋਗਾ ਸਿੰਘ ਜੋਗੀ ਨੇ ਗਿਆ ਤੇ।
ਕੱਲਾ ਬਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦਾ ਹੀ ਪਤਾ ਵਾ। ਤੂੰ ਤੇ ਉਸਦਾ ਪੋਤਰੇ ਤੇ ਪਹੁੰਚ ਗਿਆ ਕੋਈ ਮਾੜਾ ਜਿਹਾ ਉੱਤੇ ਉਤਲੀ ਮੰਜ਼ਿਲ ਤੇ ਆ ਮਾੜਾ ਜਿਹਾ ਲਾਗੇ।
ਨਹੀਂ, ਇਹ ਭਾਊ ਨੂੰ ਪੁੱਛ। ਓ ਯਾਰ, ਇਹ ਤਾਂ ਭਾਊ।
ਤੂੰ ਜ਼ਿਆਦਾ ਡਾਊਨ ਪਹੁੰਚ ਗਿਆ, ਐਡੀ ਤੇ ਕਿਹੜਾ ਪੜਦਾ ਰਹਾਂਗਾ।
ਨਹੀਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਮੁੰਡਾ ਕੌਣ ਸੀ?
ਓ ਯਾਰ, ਮੈਂ ਸੁਣਿਆ ਚੇਤਾ ਹਨਾ ਮੇਰੇ ਕੋਲ ਇਹ ਡੈਡੀ ਬਣਾ ਲਈ
ਤੇ ਸੁਣਿਆ।
ਬਾਬਾ ਤੂੰ ਬਾਬਾ ਫਰੀਦ ਤੋਂ ਸਿੱਧੇ ਕਰਦੇ ਕੰਮ।
ਉਹਨੇ ਮੌਕੇ
ਬੱਲੇ ਬੱਲੇ, ਬੜਾ ਇਤਿਹਾਸ ਰਟਿਆ ਪਿਆ ਇਹਨੇ ਤੇ ਯਾਰ। ਇਹੋ ਜਿਹੇ ਇਹੋ ਜਿਹੇ ਮਾਸਟਰ ਤੇ ਲੋਕ ਲੱਭਦੇ ਫਿਰਦੇ ਵਾ ਜਿਹੜੇ ਆਪਣੇ।
ਪਾਸੇ ਯਾਰ ਫੋਨ ਫੋਨ
ਬੱਲੇ ਬੱਲੇ, ਲੇਬਰ ਲੇਬਰ ਤਰ੍ਹਾਂ ਲਾਉਂਦਾ, ਰੌਣਕ ਹੀ ਆ ਪੂਰੀ।
ਸੁਣੇ ਦਾ ਕੀ ਫਾਇਦਾ ਹੁੰਦਾ ਜੇ ਪਤਾ ਨਹੀਂ ਹੋਣਾ ਕਿੱਥੋਂ।
ਕੱਲਾ ਮੈਂ ਨਹੀਂ ਚੁੱਕੀ ਫਿਰੇ ਬਾਬਾ,
ਉਹ ਧਿਆਨ ਦੇ ਯਾਰ, ਸ਼ਰਾਬ ਝੋਣਾ ਜਦੋਂ ਇਤਿਹਾਸ ਲਾਇਆ ਹੋਣਾ।
ਕੱਲਾ ਮੈਂ ਨਹੀਂ ਚੁੱਕੀ ਫਿਰੇ ਰਾਤ।
ਅੱਛਾ।
ਮੈਂ ਮੈਂ ਆਣ ਕੇ ਤੇ ਮਾਰ ਕੇ ਧੌਣ ਲਾਉਣੀ ਹੂੰ ਪਰ ਆਉਣਾ ਮੈਂ
ਜਾ ਯਾਰ, ਹੋ ਗਿਆ ਬਾਬਾ।
ਹਾਂ ਮੈਂ ਮੈਂ ਰਾਤ ਦੇ ਕਿਰਪਾਨ ਫੜ ਭਰਾਵਾ, ਜੇ ਚ ਕੰਮ ਕੋਈ ਕਰਨਾ ਤੇ ਕਿਰਪਾਨ ਆ ਮੇਰੀ ਕਿੱਥੇ ਆ? ਕੱਲਾ ਮੈਂ ਰੱਖਿਆ ਮੋਢੇ ਤੇ ਤੁਹਾਡੀ
ਦੇ ਗੱਲ
ਓਏ ਜਾਂ ਫਿਰ ਜਦੋਂ ਕਿਤੇ ਮਿਆਰ ਰੱਖਣ ਲੱਗਾ ਨਾ, ਕਿਰਪਾਨ ਵਿੱਚੋਂ ਡਿੱਗ ਕੇ ਨਿਕਲ ਗਈ, ਨੂੰ ਪਤਾ ਨਹੀਂ ਲੱਗਾ।
ਨਹੀਂ ਖਿੱਚ ਲਈ ਕਿਸੇ ਨੇ ਕਿਤੇ ਪਿੱਛੇ ਕਿਰਪਾਨ, ਪਿੱਛੇ ਖਿੱਚ ਲਈ ਇਹਨਾਂ ਨੇ ਮੇਰੇ।
ਨਹੀਂ ਪਤਾ ਨਹੀਂ। ਨਹੀਂ ਖੇਚਣੀ ਫੁੱਦੂ ਚਾਰ ਜਮਾਨੇ ਦਾ ਆ ਬੰਦ ਕਰ ਯਾਰ ਆਪਣਾ। ਉਹ ਫੜ ਨਹੀਂ ਤੇ ਚੰਗਾ ਦੋਰੀ ਦੋਰੀ ਉਹ ਮਾੜੇ ਮਾੜੇ ਦੀ।
ਮਾਨੇ ਬਾਉਣੀ ਹੁਣ।
ਹਾਂ।
ਇਹ ਆ ਸਾਡੇ ਬੰਦਿਆਂ ਦੀ ਰੌਣਕ ਜਿਹੜੀ ਇਹ ਲਾਉਂਦੇ ਆ ਇਹ ਲੈਂਬਰ।
ਉਹ ਉਹਦੀ
ਹਾਂ, ਹੁਣ ਆਪਣਾ ਗਾ ਰੈਡੀ ਫਿਰ ਉਹ ਖੋਲਦੇ ਆ ਨਜ਼ਰ ਯਾਰ ਪਲੋ ਇਹਨਾਂ ਦਾ, ਇਹ ਵੀ ਵੇਖ ਲਈਏ। ਆ ਮੇਰੇ ਟਰੈਕਟਰ ਦਾ ਇੱਕ ਖੋਲਣਾ ਮਗਰੋਂ ਕਹਿੰਦੇ।
ਫੇਰ ਖੋਲਣਾ।
ਲੱਗ ਗਿਆ ਉਸੇ।
ਮਿੱਠੂ, ਕੁਲਦੀਪ ਕਿੱਧਰ ਜਾਂਦਾ ਯਾਰ ਰੋਜ਼?
ਉਹ ਵੀ ਦਿਹਾੜੀ ਦੂੜੀ ਕਰ ਦੇਣਾ ਕਿਸੇ ਨਾ ਕਿਸੇ ਬੰਨੇ ਜਾ ਕੇ।
ਘਰ ਦੀ ਨੂੰ ਆਖ ਦਿੰਦਾ ਮੈਂ ਉਹਨਾਂ ਦੇ ਗਿਆ।
ਨਹੀਂ, ਉਹ ਵੀ ਕੱਲ ਦਾ।
ਪਰਦੋਂ ਮੰਡਲੀ ਤੋਂ ਆਂਦਾ ਵੀ ਪਿੰਡ
ਇਹਨੂੰ ਹੁੰਦੀ ਨਹੀਂ ਯਾਰ, ਜੋ ਹੈਗੀ ਤੇ ਹੈਗੀ ਨਹੀਂ।
ਰੋਚਾਂ ਨੇ ਕਹਿੰਦੀ ਜੇ ਕ੍ਰਾਸ ਨੂੰ ਜਾਣ ਡਈ ਆ।
ਤੱਕ ਮੈਂ ਚੱਲ ਆ ਜਾ ਹਵੇਲੀ ਤੱਕ, ਜੇ ਮੈਂ ਕਿਹਾ ਤੂੰ ਟਰੈਕਟਰ ਮੈਂ ਪਿੱਛੇ ਰਹਿ ਗਿਆ, ਲਿਆਣਾ ਵੀ ਰਹਿ ਰਹਿ
ਓਏ ਨੱਪ ਕੇ ਕੱਢੀ ਮੇਰਾ ਵੀਰ, ਗਿਰ- ਇਹ ਨਿੱਪਲ ਚੰਗਾ ਉਤਰਾ ਨਾ ਖੇਦੀ ਦਾ ਲੌਕ ਖਰਾਬ ਹੋ ਜਾਣਾ ਤੈਨੂੰ ਪਤਾ।
ਮੈਨੂੰ ਪਤਾ ਆਵੇ ਆਵੇ, ਇਹ ਮੈਂ ਮਹੀਨਾ ਬਾਅਦ ਦੋ ਮਹੀਨੇ ਲੱਖੇ ਕੇ ਮਾਰਦਾ ਰਿਹਾ ਤੇ।
ਹਾਂ ਹਾਂ, ਇਦਾਂ ਇਦਾਂ ਵਰਤੀ ਤੂੰ ਤੇ ਆਹ ਘਰ ਤੇ ਫੇਰ ਉਦਾਂ ਹੀ ਲੱਗਾ ਏਂ।
ਇਹਨੇ ਉਸ ਪਿਆਰੇ ਦੀ ਮੋਟਰ ਤੋਂ ਕਹਿੰਦਾ
ਨਹੀਂ, ਉਦਾਂ ਧੱਕਾ ਉਦਾਂ ਤੂੰ ਤਾਂ ਉਹ ਗੱਲ ਕਰਦਾ
ਮਾਰਦਾ ਸਿੱਧਾ ਹੀ ਗਾੜੀ ਆੜ ਹੀ ਯਾਰ ਮੈਂ ਕਰਕੇ
ਚੱਲ
ਨਹੀਂ ਯਾਰ ਨਹੀਂ।
ਲੰਘਾਉਣਾ ਪੈਣਾ ਇਹਨੇ ਇਹ ਕੱਟ ਮਾਰਦਾ
ਨਾ ਤੂੰ ਗੜੀਓ ਮਿੱਟੀ ਸਾਫ਼ ਕਰ ਮਾਰ,
ਚੱਲ।
ਮਿੱਟੀ ਗਾੜੀਆਂ ਸਾਫ਼ ਕਰਿਆ ਕਰ ਪਰ।
ਮਿੱਟੀ ਕਰਦਾ ਨਹੀਂ ਉਤਰਾ ਧੱਕ ਦਿੰਦਾ।
ਇਹ ਕਿ ਤੂੰ ਇਹ ਜਾ ਵੜਿਆ ਪਹਿਲਾਂ।
ਮਾਰਦੇ
ਜਿਹੜਾ
ਇਹਨੂੰ ਕਿੱਥੇ ਆਈ?
ਮਾਰਦੇ।
ਮੋੜ ਤੋਂ ਮੋੜ ਦਾ ਮੱਠਾ ਕਰਕੇ ਥੋੜਾ ਕਰ
ਇਹਦੇ ਇੱਥੋਂ ਨਿਕਲਣੀ ਹੈ, ਇੱਥੋਂ।
ਥੱਲੇ ਆ, ਆਵੇ ਥੱਲੇ।
ਨਹੀਂ ਥੱਲੇ ਆਉਣੀ, ਆਵੇ ਚੁੱਕਣ ਡਿਆ ਕਿ ਨਹੀਂ ਹੁਣ?
ਇਹ ਆਵੇ ਥੱਲੇ ਆਵੇ ਬਾ ਬਾ ਬਸ ਓਏ।
ਬਸ ਆ ਗਈ ਨੀ, ਇੱਥ- ਇੱਥੋਂ ਹੀ ਥੱਲੇ ਆਉਣੀ, ਇਹਦੇ ਥੱਲੇ ਮਾਰ। ਵੇਲਾ ਇੰਨਾ ਟਰੈਕਟਰਾਂ ਨੂੰ ਗਰੀਸ ਜਾਂਦੀ ਨਾ, ਉਹ ਨਵੇਂ ਮਾਡਲ ਨੂੰ ਨਾ ਕਿਤੇ ਨਿੱਪਲ ਨਹੀਂ ਦਿੱਤੀ ਤੇ ਉਹਦੇ ਖ- ਖੋਚਲਾ ਹੋ ਵੀ ਗਿਆ ਕੰਮ।
ਹੋ ਹੀ ਜਾਣਾ ਉਹ ਜੇ ਗਲੀਸ ਨਹੀਂ ਜਾਣੀ।
ਪਤਾ ਨਹੀਂ ਕੀ ਕੰਪਨੀ ਦਾ ਸੂਲ ਆ ਵੀ ਖੀ-
ਹੁਣ
ਜਿਹੜਾ ਨਵਾਂ ਬਣਦਾ ਕੋਈ ਨਾ ਕੋਈ ਡੰਡ
ਸਾਡੇ ਬੁਸ਼।
ਕਰੌਸਾਂ ਤੋੜਨ ਲੱਗ ਪਿਆ, ਕਰੌਸਾਂ ਨੂੰ ਨਹੀਂ ਦਿੰਦੇ, ਕਰੌਸਾਂ ਵਾਲੇ।
ਲਾਈ ਜਾਂਦੇ ਨੇ।
ਹੁਣ ਆ ਬੁਸ਼ ਵਾ, ਜੇ ਬੁਸ਼ ਨੂੰ ਗਰੀਸ ਨਾ ਗਈ ਤੇ ਉਹਨੇ ਉੱਡ ਹੀ ਜਾਣਾ।
ਇਹ ਆਵੇ ਹੁਣ ਆ ਤਲਾਈ ਆ ਆ ਇਹਨੂੰ ਆਉਂਦੀ ਨਹੀਂ।
ਨਹੀਂ, ਇਹ ਨਹੀਂ ਉੱਡਦੇ, ਇਹਨਾਂ ਨੂੰ ਇਹਨਾਂ ਨੂੰ ਗਰੀਸ ਹੈਗੀ।
ਨਹੀਂ ਨਹੀਂ ਆਵੇ।
ਹਾਂ, ਐਂਡ ਵਾ, ਐਂਡ ਨੂੰ ਗਰੀਸ ਨਹੀਂ ਦਿੱਤੀ ਉਹਨਾਂ
ਆਹੋ, ਇਹ ਇਹਨਾਂ ਨੇ ਇਹਨਾਂ ਦਾ ਹੀ ਨਹੀਂ ਨਾ, ਇਹ ਆਉ- ਆਉਂਦੀ ਨਹੀਂ, ਨਿੱਪਲੀ ਨਹੀਂ ਦਿੱਤੀ।
ਤੇ ਇਹ ਖਤਮ ਹੀ ਹੋਣਾ ਜਦੋਂ ਆ ਤੇ ਪੈਂਤੀ ਸੌ ਦਾ ਸਾਰਾ ਪੁਰਜਾ ਏ।
ਖਤਮ ਹੀ ਹੋਣਾ।
ਪਹਿਲਾਂ ਪਹਿਲਾਂ ਐਂਡਾਂ ਨੂੰ ਆਉਂਦੀ ਹੁੰਦੀ ਸੀ,
ਆਉਂਦੇ ਹੁੰਦੀਆਂ ਸੀ ਇਹਨਾਂ ਸਾਰਿਆਂ ਨੂੰ।
ਹਾਂ, ਅੰਡਾ ਸਾਰਾ
ਉਦੋਂ ਐਂਡਾਂ ਮਰਦੀਆਂ ਨਹੀਂ।
ਆਹੋ ਯਾਰ, ਉਹ ਨਿੱਕੇ ਨੇ ਨੇ ਹੁੰਦੇ ਸਾਡੇ ਸਾਰੇ ਤਾਂ ਉਹ ਸਾਰਿਆਂ ਨੂੰ ਮਾਰੀ ਦੀ।
ਬੂਟ ਟੁੱਟਾ ਵੀ ਹੋਣਾ ਤੇ ਤਾਂ ਵੀ ਨਹੀਂ ਮਰਦਾ। ਤੇ ਹੁਣ ਬੂਟ ਇਹ ਨੋਵਾ ਦਾ ਐਡਾ ਮਾੜਾ ਹਾਲ, ਪੈਂਤੀ ਸੌ ਦੀ ਸਾਰਾ ਪੁਰਜਾ ਹੀ ਉੱਥੋਂ ਲੈ ਕੇ ਸਿਰਾ ਹੀ ਬਦਲਿਆ ਜਾਂਦਾ।
ਹੁਣ ਮਸਾਂ ਹੁਣ ਐਂ- ਹੁਣ ਐਂਡ ਹੀ ਬਦਲੀ ਜਾਂਦੀ ਸਾਰੀ। ਹਾਂ, ਉਹ ਪੁਰਜਾ ਬਦਲ
ਉਹਨੂੰ ਤਾਂ ਚਾਹੀਦੀ ਚਾਹੀਦੀ ਆ।
ਉਹਨਾਂ ਨੂੰ ਤਾਂ ਹੀ ਦਿੰਦੇ ਉਹ ਵੀ ਭੈਣ ਦਾ
ਇਹ
ਹੂੰ
ਵੀ ਤੁਰੇ ਫਿਰਨ।
ਨਿੱਪਲ ਤੇ ਜੁੜੀ ਚਾਹੀਦੀ। ਹੁਣ ਇਹ ਆਹ ਜਿਹੜਾ ਵਿੱਚ ਇਹਦੇ ਨਹੀਂ ਗੋਗੜ ਜੀ ਘੁੰਮਦੀ ਹੁੰਦੀ, ਹੁਣ ਉਹਨੂੰ ਨਿੱਪਲ ਲੱਗੀ ਹੁੰਦੀ, ਉਹਨੇ ਵੱਢਣੀ ਜਾਣਾ।
ਆਹ
ਹੁਣ ਸੁੱਕੀ ਚੱਲ ਚੱਲ ਉਹਨੇ ਵੱਢੀ ਜਾਣਾ।
ਹੂੰ
ਇਹ ਆਪ ਆ ਜਾਂ ਫਿਰ ਬੰਦਾ ਜੇ ਮਤਲਬ ਥੋੜਾ ਕੰਮ ਹੋਵੇ, ਜਿਹਦਾ ਮਤਲਬ ਇੱਕ ਟਰੈਕਟਰ ਆ ਤੇ ਉਹ ਫਿਰ ਇਹਨੂੰ ਆਪ ਲਵਾ ਲੇ ਤੇ ਫੇਰ ਨਹੀਂ ਜਾਂਦੀ ਫਿਰ।
ਨਿੱਪਲ ਲਵਾ ਦੇ ਆ।
ਹਾਂ, ਨਿੱਪਲ ਲਵਾ ਲੈ, ਢੱਕਣ ਖੋਲ ਆ, ਢੱਕਣ ਲਾ ਆ,
ਵੀ ਮਤਲਬ ਖੋਲ ਕੇ ਤੇ ਨਿੱਪਲ ਲਵਾ ਲੇ,
ਨਿੱਪਲ ਦਾ
ਢੱਕਣ ਲਾ।
ਛੇਕ ਮਰਾ ਕੇ।
ਹੁਣ ਇਹਦੇ ਵਿੱਚ ਵੀ ਆਵੇ, ਇਹਦੇ ਵਿੱਚ ਵੀ ਨਿੱਪਲ ਚਾਹੀਦੀ ਆ, ਇੱਥੋਂ ਵੀ ਖੋਚਲੀ ਹੋ ਜਾਂਦੀ ਏ।
ਨਿਸ਼ਾਨ ਵੀ ਦਿੱਤਾ ਹੋਵੇਗਾ, ਨਿਸ਼ਾਨ ਵੀ ਦਿੱਤਾ ਵਾ।
ਉਹ ਵੀ ਉਹ ਵੀ ਗੋਲੀ ਨਿਕਲਦੀ ਆ,
ਉਹ ਨਿਸ਼ਾਨ ਵੀ ਦਿੱਤਾ ਵਾ।
ਉਹ ਹੂੰ
ਗੋਲੀ ਨਿਕਲ ਜਾਣੀ ਵਿੱਚੋਂ।
ਚੱਲ
ਤੇ ਜੇ ਗਲੀਸ ਹੋਵੇ, ਗਲੀਸ ਚੱਲਦੀ
ਚੱਲ ਮਾਰ।
ਲਿਆ ਓਏ
ਗਲੀਸ ਗਈ ਹੋਵੇ, ਫਿਰ ਉਹ ਆਪੇ ਤਿਲਕਦੀ ਰਹੂ।
ਮੜਾ ਸਾਲ ਮਾਰ ਕੇ ਤੇ ਨਟ ਲਾ ਕੇ ਤੇਰਾਂ ਦਾ ਟਿੰਬਰੀ ਉੱਤੇ ਵੈਲਡ ਕਰਕੇ।
ਭੱਜਾ।
ਇਹ ਪੁਰਾਣੇ ਮਾਡਲ ਨੂੰ ਸਾਰੀ ਗਰੀਸ ਵੱਜਦੀ ਆ, ਵੇਖੋ ਨਵੇਂ ਮਾਡਲ ਨੂੰ ਇਹਨਾਂ ਦੇਤਾ, ਇਹਨੂੰ ਬੰਦ ਹੀ ਕਰਦਾ। ਅਸਲ ਬੁਸ਼ ਨੂੰ ਜੇ ਗਰੀਸ ਹੀ ਨਾ ਗਈ ਫੇਰ ਕੀ ਸਿਸਟਮ ਆ, ਸਮਝ ਨਹੀਂ ਲੱਗਦੀ।